ਸਾਡੇ ਪਾਏ ਅਚਾਰ ਨੂੰ ਉੱਲੀ ਨਹੀਂ ਲੱਗਦੀ। ਅੱਜ ਆਪਾਂ ਪਾਵਾਂਗੇ ਆਂਵਲੇ ਦਾ ਅਚਾਰ। ਸਭ ਤੋਂ ਪਹਿਲਾਂ ਤਾਂ ਇਹਨੂੰ ਧੋਣਾ ਜ਼ਰੂਰੀ ਹੁੰਦਾ ਦੋਸਤੋ। ਹੋਰ ਵੀ ਬਹੁਤ ਸਾਰੀਆਂ ਗੱਲਾਂ ਦਾ ਧਿਆਨ ਰੱਖਣਾ ਹੁੰਦਾ, ਉਹ ਵੀ ਤੁਹਾਨੂੰ ਦੱਸਦੇ ਹਾਂ। ਧੋਣਾ ਕਿਉਂ ਜ਼ਰੂਰੀ ਹੁੰਦਾ? ਪਤਾ ਨਹੀਂ ਕਿਹਦੇ ਕਿਹਦੇ ਹੱਥ ਲੱਗੇ ਹੁੰਦੇ ਆ ਗੰਦੇ ਮੰਦੇ, ਹੈ ਨਾ? ਕੋਈ ਤੋੜਦਾ, ਕੋਈ ਮੰਡੀ 'ਚ ਲੈ ਕੇ ਆਉਂਦਾ, ਕੋਈ ਵੇਚਦਾ, ਫਿਰ ਆਪਣੇ ਤੱਕ ਪਹੁੰਚਦਾ ਅਤੇ 100 ਤਰ੍ਹਾਂ ਦੀ ਰੇਹ ਸਪਰੇਅ, ਹੈ ਨਾ, ਕੋਈ ਨਾ ਕੈਮੀਕਲ ਕਈ ਵਾਰੀ ਲੱਗਿਆ ਹੁੰਦਾ, ਅਤੇ ਇਹਨੂੰ ਧੋ ਸਮਾਰ ਲਿਆ ਕਰੋ। ਉਸ ਤੋਂ ਬਾਅਦ ਕੜਾਹੀ ਦੇ ਵਿੱਚ ਪਾਣੀ ਪਾ ਕੇ, ਇੱਕ ਚਮਚਾ ਨਮਕ ਦਾ ਪਾ ਕੇ ਸਭ ਤੋਂ ਪਹਿਲਾਂ ਇਹਨਾਂ ਨੂੰ ਉਬਾਲ ਲੈਣਾ ਚਾਹੀਦਾ। ਅਸੀਂ ਅੱਧਾ ਕਿਲੋ ਔਲੇ ਲਏ ਆ, ਇਹ ਦੇਸੀ ਔਲੇ ਆ, ਹਜੇ ਇਹਨਾਂ ਦਾ ਸਾਈਜ਼ ਛੋਟਾ, ਤੁਸੀਂ ਵੱਡੇ ਔਲੇ ਹੋਣ ਉਹਨਾਂ ਦਾ ਅਚਾਰ ਵੀ ਇਸੇ ਤਰ੍ਹਾਂ ਪਾਉਣਾ ਗਾ। ਦੋਸਤੋ, ਜਿੰਨਾ ਚਿਰ ਔਲੇ ਤਰੇੜਾਂ ਜਿਹੀਆਂ ਨਹੀਂ ਛੱਡਦੇ ਨਾ, ਓਨਾ ਚਿਰ ਆਪਾਂ ਇਹਨੂੰ ਉਬਾਲੀ ਜਾਵਾਂਗੇ। ਤੁਸੀਂ ਵਿੱਚ ਵਿੱਚ ਦੀ ਢੱਕਣ ਚੱਕ ਕੇ ਦੇਖ ਲਿਓ, ਜਦੋਂ ਤੁਹਾਨੂੰ ਐਂ ਲੱਗੇ ਵੀ ਤਰੇੜਾਂ ਛੱਡ ਗਏ, ਬਸ ਉਦੋਂ ਆਪਾਂ ਗੈਸ ਬੰਦ ਕਰਾਂਗੇ। ਹੁਣ ਆਪਾਂ ਦੋਸਤੋ ਅਚਾਰ ਵਿੱਚ ਪਾਉਣ ਲਈ ਮਸਾਲਾ ਤਿਆਰ ਕਰਾਂਗੇ। ਇੱਕ ਚਮਚਾ ਧਨੀਆ ਲਿਆ ਆਪਾਂ, ਇੱਕ ਚਮਚਾ ਜੀਰਾ ਲਿਆ, ਇੱਕ ਚਮਚਾ ਪੀਲੀ ਸਰ੍ਹੋਂ, ਇੱਕ ਚਮਚਾ ਆਪਾਂ ਸੌਂਫ ਦਾ ਲਿਆ, ਇੱਕ ਚਮਚਾ ਮੇਥੀ ਦਾਣਾ, ਇੱਕ ਚਮਚਾ ਆਪਾਂ ਕਲੌਂਜੀ ਦਾ ਲਿਆ। ਇਸ ਸਾਰੇ ਮਸਾਲੇ ਨੂੰ ਆਪਾਂ ਤਵੇ ਦੇ ਉੱਤੇ ਰੋਸਟ ਕਰਾਂਗੇ। ਤਵੇ ਦੇ ਉੱਤੇ ਆਪਾਂ ਗੈਸ ਦੇ ਉੱਤੇ ਧਰ ਕੇ ਇਹਨੂੰ ਭੁੰਨਾਂਗੇ ਆਪਾਂ ਦੋਸਤੋ। ਅਤੇ ਜਦੋਂ ਇਹ ਤੁਹਾਨੂੰ ਐਂ ਲੱਗੇ ਵੀ ਭੁੱਜ ਗਿਆ ਇਹ, ਹੈ ਨਾ, ਵੀ ਇਹ 'ਚ ਖੁਸ਼ਬੂ ਜਿਹੀ ਆਉਣ ਲੱਗ ਜਾਂਦੀ ਹੁੰਦੀ ਆ, ਉਸ ਤੋਂ ਬਾਅਦ ਤੁਸੀਂ ਇਹਨੂੰ ਮਿਕਸੀ 'ਚ ਪਾ ਕੇ ਅਤੇ ਗੇੜਾ ਦਵਾ ਦਿਓ। 2 ਕੁ ਮਿੰਟ ਲੱਗਣਗੇ ਅਤੇ ਇਹਦਾ ਮਸਾਲਾ ਵਧੀਆ ਤਿਆਰ ਹੋ ਜਾਊਗਾ। ਅਤੇ ਬਣੇ ਰਹੋ ਤੁਸੀਂ ਵੀਡੀਓ ਦੇ ਨਾਲ, ਤੁਹਾਨੂੰ ਅਸੀਂ ਇਕੱਲੀ ਇਕੱਲੀ ਗੱਲ ਦੱਸਾਂਗੇ ਅਤੇ ਅਚਾਰ ਤੁਹਾਡਾ ਜਮਾਂ ਖਰਾਬ ਨਹੀਂ ਹੋਣਾ ਅਤੇ ਬਣੂ ਵੀ ਬਹੁਤ ਜ਼ਿਆਦਾ ਸਵਾਦ। ਬੱਚਿਆਂ ਨੂੰ ਤੁਸੀਂ ਸਕੂਲ ਪਾ ਕੇ ਭੇਜ ਦਿਆ ਕਰੋ ਟਿਫਨ ਦੇ ਵਿੱਚ, ਅਤੇ ਜਿਹੜਾ ਉੱਥੇ ਇੱਕ ਅੱਧੀ ਬੁਰਕੀ ਕਈ ਵਾਰੀ ਮੈਡਮ ਮਾਸਟਰ ਲਾ ਲੈਂਦੇ ਆ ਨਾ ਇੱਕ ਅੱਧੀ ਬੱਚੇ ਦੇ ਟਿਫਨ 'ਚ ਉਹ ਬੁਰਕੀ, ਅਤੇ ਉਹ ਯਾਦ ਹੀ ਕਰਨਗੇ ਅਤੇ ਤੁਹਾਡੇ ਬੱਚੇ ਨੂੰ ਲਾਡ ਹੀ ਕਰੀ ਜਾਇਆ ਕਰਨਗੇ ਅਤੇ ਕਿਹਾ ਕਰਨਗੇ ਵੀ ਆਪਦੀ ਮੰਮੀ ਤੋਂ ਨਾ 1 ਕਿੱਲੋ ਸਾਨੂੰ ਵੀ ਅਚਾਰ ਪਵਾ ਕੇ ਦੇ, ਇੰਨਾ ਸਵਾਦ ਬਣੂਗਾ ਇਹ। ਦੇਖੋ, ਛੱਡ ਗਏ ਨਾ ਤਰੇੜਾਂ ਇਹ। ਹੁਣ ਆਪਾਂ ਇਹਨੂੰ ਇੱਕ ਭਾਂਡੇ 'ਚ ਕੱਢ ਲਾਂਗੇ, ਥਾਲ ਦੇ ਵਿੱਚ ਆਪਾਂ ਕੱਢ ਲਏ ਇਹ ਔਲੇ ਅਤੇ ਇਹਨਾਂ ਨੂੰ ਆਪਾਂ ਇਹਦੋਂ ਮਗਰੋਂ ਸੁੱਕਣੇ ਪਾ ਦੇਣਾ ਦੋਸਤੋ, ਕਿਉਂਕਿ ਇਹਨਾਂ 'ਚ ਨਮੀ ਨਹੀਂ ਆਪਾਂ ਰਹਿਣ ਦੇਣੀ। ਇਹਨਾਂ ਨੂੰ ਆਪਾਂ ਧੁੱਪੇ ਸੁਕਾਉਣਾ, 2-3 ਘੰਟਿਆਂ 'ਚ ਇਹ ਵਧੀਆ ਸੁੱਕ ਜਾਣਗੇ। ਜੇ ਆਪਾਂ ਦੋਸਤੋ ਇਹਨੂੰ ਚੰਗੀ ਤਰ੍ਹਾਂ ਸੁਕਾ ਲਾਂਗੇ ਆਂਵਲਿਆਂ ਨੂੰ, ਤਾਂ ਇਹਦੇ 'ਚੋਂ ਉੱਲੀ ਦੀ ਗੁੰਜਾਇਸ਼ ਬਿਲਕੁਲ ਖਤਮ ਹੋ ਜੂਗੀ। ਜੇਕਰ ਨਮੀ ਦੀ ਮਾਤਰਾ ਮਾੜੀ ਜਿਹੀ ਵੀ ਰਹਿ ਜੇ ਨਾ ਔਲਿਆਂ ਦੇ ਵਿੱਚ, ਤਾਂ ਇਹਨਾਂ ਨੂੰ ਉੱਲੀ ਲੱਗਣ ਦੀ ਗੁੰਜਾਇਸ਼ ਹੁੰਦੀ ਆ।
ਨਮੀ ਜੇ ਰਹੂਗੀ ਤਾਂ ਹੀ ਉੱਲੀ ਲੱਗੂਗੀ, ਜੇ ਤੁਸੀਂ ਚੰਗੀ ਤਰ੍ਹਾਂ ਸੁਕਾ ਲਓਗੇ ਤਾਂ ਇਹਨਾਂ ਨੂੰ ਉੱਲੀ ਨਹੀਂ ਲੱਗਣੀ। ਉਹ ਜਿਹੜਾ ਆਪਾਂ ਮਸਾਲਾ ਭੁੰਨਿਆ ਤਵੇ ਦੇ ਉੱਤੇ, ਹੈ ਨਾ, ਅਤੇ ਉਸੇ ਨੂੰ ਬਾਅਦ 'ਚ ਆਪਾਂ ਮਿਕਸੀ 'ਚ ਪਾ ਕੇ ਗ੍ਰੈਂਡ ਕਰਨਾ, 2 ਕੁ ਮਿੰਟਾਂ 'ਚ ਗ੍ਰੈਂਡ ਹੋ ਜਾਊਗਾ। ਅਤੇ ਓਨੇ ਤੁਸੀਂ ਨਾ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਅਤੇ ਕਮੈਂਟ ਕਰ ਦਿਓ ਅਤੇ ਦੱਸਿਓ ਵੀ ਅਚਾਰ ਦੀ ਰੈਸਪੀ ਤੁਹਾਨੂੰ ਕਿਵੇਂ ਲੱਗੀ ਆ। ਇੱਧਰ ਆਪਾਂ 2 ਕੁ ਚਮਚੇ, ਵੱਡੇ ਚਮਚੇ ਨਾ ਤੇਲ ਦੇ ਪਾ ਲਏ, ਸਰ੍ਹੋਂ ਦੇ ਤੇਲ ਦੇ ਕੜਾਹੀ ਦੇ ਵਿੱਚ, ਅਤੇ ਉਹਨੂੰ ਪਹਿਲਾਂ ਨਾ ਚੰਗੀ ਤਰ੍ਹਾਂ ਆਪਾਂ ਗਰਮ ਕਰਾਂਗੇ। ਅਤੇ ਓਨੇ ਨਾ ਆਪਾਂ ਆਂਵਲੇ ਜਿਹੜੇ ਆਪਾਂ ਹੁਣ ਉਬਾਲੇ ਸੀ ਅਤੇ ਸੁੱਕਣੇ ਪਾਏ ਸੀ, ਉਹਨਾਂ 'ਚੋਂ ਇਸ ਤਰ੍ਹਾਂ ਗਿੜਕਾਂ ਬਾਹਰ ਕੱਢ ਲੈਣੀਆਂ, ਇਕੱਲੀਆਂ ਫਾੜੀਆਂ ਫਾੜੀਆਂ ਰੱਖ ਲੈਣੀਆਂ। ਅਤੇ ਇਹਨਾਂ 'ਚ ਤੁਹਾਡਾ ਜ਼ੋਰ ਭੋਰਾ ਵੀ ਨਹੀਂ ਲੱਗਣਾ, ਕਿਉਂਕਿ ਇਹ ਉਬਾਲੇ ਹੋਏ ਆ ਅਤੇ ਪੋਲੇ ਹੋਏ ਵੀ ਹੁੰਦੇ ਆ ਅਤੇ ਆਪਣੇ ਆਪ ਗਿੜਕਾਂ ਨਿਕਲੀ ਜਾਣਗੀਆਂ। ਦੇਖੋ, ਹੱਥ ਨਾਲ ਤੁਸੀਂ ਐਂ ਕਰ ਸਕਦੇ ਹੋ। ਜਿਨ੍ਹਾਂ ਨੂੰ ਹੱਥ ਨਾਲ ਮੁਸ਼ਕਿਲ ਲੱਗੇ, ਉਹ ਕਰਦ ਨਾਲ ਵੀ ਕੱਟ ਸਕਦੇ। ਦੇਖੋ, ਤਰੇੜਾਂ ਆਈਆਂ ਪਈਆਂ ਹੁੰਦੀਆਂ, ਜਦੋਂ ਆਪਾਂ ਐਂ ਪੋਲਾ ਜਿਹਾ ਨੱਪਦੇ ਹਾਂ ਅਤੇ ਉਹੀ ਟੁੱਟ ਜਾਂਦੇ ਆ। ਦੇਖੋ, ਨੇੜਿਓਂ ਦੇਖੋ ਤੁਸੀਂ, ਇਹ ਉਹੀ ਅਲੱਗ ਹੋ ਜਾਣਗੇ, ਗਿੜਕਾਂ ਅੱਡ ਹੋ ਜਾਣਗੀਆਂ। ਗਿੜਕਾਂ ਆਪਾਂ ਸੱਟ ਦਿਆਂਗੇ ਅਤੇ ਜਿਹੜੀਆਂ ਫਾੜੀਆਂ ਫਾੜੀਆਂ ਰੱਖ ਲਾਂਗੇ। ਅੱਗੇ ਆਪਾਂ ਦਿਖਾਉਣਾ ਤੁਹਾਨੂੰ ਵੀ ਕਰਨਾ ਕੀ ਆ। ਅੱਗੇ ਹੈਗਾ, ਆਹ ਦੇਖੋ ਤੁਸੀਂ, ਮਸਾਲਾ ਜਿਹੜਾ ਤਿਆਰ ਕਰਕੇ ਲਿਆਏ ਹੋ, ਮਿਕਸੀ ਨਾਲ ਬਰੀਕ ਕਰਕੇ ਲਿਆਏ ਹੋ, ਅਤੇ ਉਹਨੂੰ ਆਹ ਸਰ੍ਹੋਂ ਦੇ ਤੇਲ 'ਚ ਪਾ ਕੇ ਆਪਾਂ ਅਤੇ ਇਹਨੂੰ ਆਪਾਂ ਅੱਗ 'ਤੇ ਧਰਤਾ ਅਤੇ ਤਿੰਨ ਹਰੀਆਂ ਮਿਰਚਾਂ ਆਪਾਂ ਸੁੱਟਤੀਆਂ ਇਹਦੇ ਵਿੱਚ ਟੇਸਟ ਬਣਾਉਣ ਲਈ। ਹਲਦੀ ਪਾਊਡਰ ਦਾ ਇੱਕ ਚਮਚਾ ਪਾਤਾ, ਇੱਕ ਚਮਚਾ ਨਮਕ ਦਾ ਪਾਤਾ ਦੋਸਤੋ। ਇਹ ਟੇਸਟ ਬਣਾਉਣ ਲਈ ਆ ਦੋਸਤੋ ਇਹ ਚੀਜ਼ਾਂ। ਇੱਕ ਅੱਧਾ ਚਮਚਾ ਆਪਾਂ ਇਹ 'ਚ ਲਾਲ ਮਿਰਚਾਂ ਦਾ ਪਾਵਾਂਗੇ। ਹਰੀਆਂ ਮਿਰਚਾਂ ਵੀ ਆਪਾਂ ਪਹਿਲਾਂ ਪਾਈਆਂ, ਹੁਣ ਆਪਾਂ ਲਾਲ ਮਿਰਚਾਂ ਵੀ ਪਾਵਾਂਗੇ ਦੋਸਤੋ, ਕਿਉਂਕਿ ਟੇਸਟ ਬਣਾਉਣ ਲਈ। ਹੁਣ ਜੇ ਤੁਸੀਂ ਕਿੱਲੋ ਅਚਾਰ ਪਾਉਣਾ ਹੋਵੇ ਮੰਨ ਲਓ, ਤਾਂ ਸਾਰੀਆਂ ਚੀਜ਼ਾਂ ਜਿਹੜੀਆਂ ਤੁਸੀਂ ਦੇਖੀਆਂ, ਇਹ ਸਾਰੀਆਂ ਚੀਜ਼ਾਂ ਨੂੰ ਦੁੱਗਣਾ ਕਰ ਦਿਓ। ਇਹ ਜਿਹੜਾ ਰੈਸਪੀ ਹੈ, ਇਹ ਅੱਧਾ ਕਿੱਲੋ ਆਂਵਲੇ ਦੀ ਰੈਸਪੀ ਆ, ਅਤੇ ਜੇ ਮਤਲਬ ਤੁਸੀਂ ਅਚਾਰ ਜ਼ਿਆਦਾ ਪਾਉਣਾ ਹੋਵੇ ਤਾਂ ਸਾਰੀਆਂ ਚੀਜ਼ਾਂ ਦੁੱਗਣੀਆਂ ਹੋ ਜਾਣਗੀਆਂ, ਹੈ ਨਾ। ਸਾਡੇ ਚੈਨਲ 'ਤੇ ਤੁਹਾਨੂੰ ਅੰਬ ਦਾ ਅਚਾਰ ਦੀ ਰੈਸਪੀ ਵੀ ਮਿਲੂਗੀ, ਨਿੰਬੂ ਦੇ ਅਚਾਰ ਦੀ ਰੈਸਪੀ ਵੀ ਮਿਲੂਗੀ, ਮਿਰਚ ਦੇ ਅਚਾਰ ਦੀ ਰੈਸਪੀ ਵੀ ਮਿਲੂਗੀ। ਅਤੇ ਇਹ ਦੇਖ ਲਿਆ ਕਰੋ ਬਸ, ਜਿਹੜੇ ਚੈਨਲ 'ਤੇ ਜਿੱਥੇ ਵੀ ਤੁਸੀਂ ਇਹ ਦੇਖ ਰਹੇ ਹੋ, ਹੈ ਨਾ, ਭਾਵੇਂ YouTube 'ਤੇ, ਭਾਵੇਂ ਫੇਸਬੁੱਕ 'ਤੇ, ਭਾਵੇਂ ਇੰਸਟਾਗ੍ਰਾਮ 'ਤੇ ਆ, ਇੱਥੇ ਤੁਹਾਨੂੰ ਇਹ ਮਿਲੂਗੀ ਰੈਸਪੀ ਦੋਸਤੋ। ਆਂਵਲੇ ਆਪਾਂ ਪਾ ਤੇ ਸੀ ਕੜਾਹੀ ਦੇ ਵਿੱਚ, ਜਿਨ੍ਹਾਂ ਤੋਂ ਆਪਾਂ ਗਿੜਕਾਂ ਵੱਖ ਕੀਤੀਆਂ ਸੀ, ਫਾੜੀਆਂ ਫਾੜੀਆਂ ਰਹਿ ਗਈਆਂ ਸੀ, ਹੈ ਨਾ। ਉਹ ਆਂਵਲੇ ਆਪਾਂ ਮਸਾਲੇ ਦੇ ਵਿੱਚ ਪਾ ਕੇ ਅਤੇ ਮਸਾਲੇ ਨੂੰ ਆਪਾਂ 2 ਕੁ ਮਿੰਟ ਸੇਕਾ ਲਵਾ ਕੇ ਅਤੇ ਗੈਸ ਕਰਤਾ ਬੰਦ।
ਤੇ ਆਪਣਾ ਅਚਾਰ ਬਿਲਕੁਲ ਤਿਆਰ ਆ ਆਂਵਲੇ ਦਾ। ਤੇ ਇਹਨੂੰ ਤੁਸੀਂ ਕਿਸੇ ਕੱਚ ਦੇ ਮਰਤਬਾਨ ਵਿੱਚ ਪਾ ਦੇਣਾ ਦੋਸਤੋ। ਤੇ ਤੁਹਾਨੂੰ ਅਚਾਰ ਬਣਾਉਣ ਦੀ ਵਿਧੀ ਕਿਵੇਂ ਲੱਗੀ ਆ, ਤੇ ਇਹ ਤੁਸੀਂ ਦੱਸਣਾ ਸਾਨੂੰ। ਇਹ ਤੁਸੀਂ ਹੁਣ ਨਾਲ ਦੀ ਨਾਲ ਵੀ ਖਾ ਸਕਦੇ ਹੋ, ਪਰ ਜੇ ਇਹਨੂੰ 2-3 ਦਿਨ ਤੁਸੀਂ ਵੇਟ ਕਰ ਲਓ ਤੇ ਇਹ ਸਾਰਾ ਰਚ ਮਿਚ ਜੂਗਾ ਇੱਕ ਦੂਜੇ ਦੇ ਵਿੱਚ ਵੀ। ਜਿਹੜਾ ਮਸਾਲਾ ਆਪਾਂ ਪਾਇਆ ਹੁਣ, ਮਸਾਲੇ ਦੇ ਵਿੱਚ ਆਂਵਲੇ ਪਾਏ ਆ ਨਾ ਆਪਾਂ ਹੁਣ ਇਹ, ਤੇ ਇੱਕ ਦੋ ਦਿਨਾਂ 'ਚ ਇੱਕ ਦੂਜੇ 'ਚ ਰਲ ਜਾਣਗੇ। ਤੇ ਕੁਝ ਦੋਸਤ ਇਹ 'ਚ ਸਿਰਕਾ ਪਾਉਂਦੇ ਹੁੰਦੇ ਆ। ਜੇ ਤੁਸੀਂ ਸਾਡੇ ਤਰੀਕੇ ਨਾਲ ਇਸ ਤਰ੍ਹਾਂ ਅਚਾਰ ਪਾਇਆ, ਫਿਰ ਤੁਹਾਨੂੰ ਸਿਰਕਾ ਪਾਉਣ ਦੀ ਲੋੜ ਨਹੀਂ ਗੀ। ਸਾਡੇ ਚੈਨਲ ਨੂੰ ਫੋਲੋ ਕਰ ਲਓ, ਸ਼ੇਅਰ ਕਰ ਦਿਓ।